ਸੁਦੀ ਸੱਤਵੀਂ ਪੋਹ ਦੀ ਸੱਚ ਗੱਲਾਂ, ਸ਼ਨੀਵਾਰ ਦੇ ਦਿਨ ਸੀ ਆਏ ਚੋਜੀ। ਸ਼ਰਧਾ ਵਾਲਿਆਂ ਦੀ ਪੂਰੀ ਕਰਨ ਸ਼ਰਧਾ, ਰੂਪ ਬਾਲ ਦਾ ਧਾਰ ਕੇ ਆਏ ਚੋਜੀ।
ਭੀਖਮ ਸ਼ਾਹ ਨੇ ਆਖਿਆ ਬਾਜ ਤੇਰੇ ਸੱਚੇ ਫਕਰਾਂ ਦੇ ਸ਼ੰਕੇ ਹਰੇ ਕਿਹੜਾ, ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ, ਦਸਮ ਪਾਤਸ਼ਾਹ ਦੀ ਰੀਸ ਕਰੇ ਕਿਹੜਾ।
ਸੁਦੀ ਸੱਤਵੀਂ ਪੋਹ ਦੀ ਸੱਚ ਗੱਲਾਂ, ਸ਼ਨੀਵਾਰ ਦੇ ਦਿਨ ਸੀ ਆਏ ਚੋਜੀ। ਸ਼ਰਧਾ ਵਾਲਿਆਂ ਦੀ ਪੂਰੀ ਕਰਨ ਸ਼ਰਧਾ, ਰੂਪ ਬਾਲ ਦਾ ਧਾਰ ਕੇ ਆਏ ਚੋਜੀ।
ਭੀਖਮ ਸ਼ਾਹ ਨੇ ਆਖਿਆ ਬਾਜ ਤੇਰੇ ਸੱਚੇ ਫਕਰਾਂ ਦੇ ਸ਼ੰਕੇ ਹਰੇ ਕਿਹੜਾ, ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ, ਦਸਮ ਪਾਤਸ਼ਾਹ ਦੀ ਰੀਸ ਕਰੇ ਕਿਹੜਾ।
ਬਾਲ ਉਮਰ ਤਾਰਿਆ ਸੇਠ ਜਗਤਾ, ਸ਼ਿਵ ਦੱਤ ਦੇ ਭਰਮ ਨਵਾਰ ਦਿੱਤੇ। ਰਾਣੀ ਮੈਣੀ ਨੇ ਜਦੋਂ ਅਰਦਾਸ ਕੀਤੀ, ਉਧਰ ਗੁਰਾਂ ਨੇ ਮੋੜ ਮੁਹਾਰ ਦਿੱਤੇ।
ਦੱਸੋ ਮਾਤਾ ਜੀ ਉਸ ਤੋਂ ਮੰਗਦੇ ਕੀ, ਹਰਦਮ ਤੋਸਾਂ ਦੇ ਵੱਸ ਦਾ ਘਰੇ ਜਿਹੜਾ, ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ, ਦਸਮ ਪਾਤਸ਼ਾਹ ਦੀ ਰੀਸ ਕਰੇ ਕਿਹੜਾ।
ਉਹ ਕੱਚੇ ਘੜੇ ਗਲੇਲਿਆਂ ਨਾਲ ਤੋੜੇ, ਵਿੰਨੇ ਗਾਗਰਾਂ ਤੀਰ ਕਮਾਨ ਲੈ ਕੇ, ਮਾੜੇ ਪਾਸਿਆਂ ਤੋਂ ਮਨ ਮੋੜ ਦਿੱਤੇ, ਦੱਸੇ ਜੰਗ ਦੇ ਢੰਗ ਜਵਾਨ ਬਣ ਕੇ।
ਵੱਲ ਲੜਨ ਦਾ ਦੱਸ ਦੇ ਹਾਣੀਆਂ ਨੂੰ, ਹਾਣੀਆਂ ਨੂੰ, ਹਾਣੀਆਂ ਨੂੰ, ਜਿਹੜਾ ਕਰੇ ਦਰਸ਼ਨ ਉਹਦਾ ਤਰੇ ਬੇੜਾ, ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ, ਦਸਮ ਪਾਤਸ਼ਾਹ ਦੀ ਰੀਸ ਕਰੇ ਕਿਹੜਾ।
ਹੁਕਮ ਪੁੱਜਿਆ ਪਿਤਾ ਦਾ ਆਨੰਦਪੁਰੀਓਂ, ਬੇਟਾ ਸਣੇ ਪਰਿਵਾਰ ਦੇ ਚੱਲ ਆਉਣਾ। ਇੱਥੇ ਜਮਾਨੇ ਲਾਲ ਜੀ ਕੰਮ ਤੇਰੇ, ਛੇਤੀ ਪੁਰੀ ਆਨੰਦ ਦੇ ਵੱਲ ਆਉਣਾ।
ਨੱਥ ਜਬਰ ਦੇ ਦੈਂਤ ਨੂੰ ਪਾਉਣ ਆਏ, ਪਾਉਣ ਆਏ, ਪਾਉਣ ਆਏ, ਨੱਥ ਜਬਰ ਦੇ ਦੈਂਤ ਨੂੰ ਪਾਉਣ ਆਏ, ਬੜਕਾ ਮਾਰਦਾ ਤੇ ਲਗਰਾਂ ਚਰੇ ਜਿਹੜਾ, ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ, ਦਸਮ ਪਾਤਸ਼ਾਹ ਦੀ ਰੀਸ ਕਰੇ ਕਿਹੜਾ।
ਉਹ ਪਟਣੇ ਸਾਹਿਬ ਤੋਂ ਪੁਰੀ ਆਨੰਦ ਪੁੱਜੇ, ਆਉਂਦੇ ਸੈਂਕੜੇ ਜੀਵਾਂ ਨੂੰ ਤਾਰ ਆਏ। ਰਸਤੇ ਵੱਲ ਆਉਂਦੇ ਜੀ ਦੇ ਵੱਲ ਤੱਕਣ, ਦਾਤੇ ਸਭ ਦੇ ਭਰਮ ਨਿਵਾਰ ਆਏ।
ਨਦੀ ਪਾਪ ਦੀ ਜੋ ਠਾਠਾ ਮਾਰਦੀ ਏ, ਉਹਨੂੰ ਬਿਨਾ ਗੋਬਿੰਦ ਦੇ ਤਰੇ ਕਿਹੜਾ? ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ, ਦਸਮ ਪਾਤਸ਼ਾਹ ਦੀ ਰੀਸ ਕਰੇ ਕਿਹੜਾ?
ਉਹ ਜਦੋਂ ਆਣ ਕੇ ਆਖਿਆ ਪੰਡਤਾਂ ਨੇ, ਪੰਡਤਾਂ ਨੇ, ਪੰਡਤਾਂ ਨੇ, ਜਦੋਂ ਆਣ ਕੇ ਆਖਿਆ ਪੰਡਤਾਂ ਨੇ, ਨੌਵੇਂ ਗੁਰੂ ਜੀ ਆਪ ਬਚਾਓ ਸਾਨੂੰ, ਸਾਡੀ ਜ਼ਿੰਦਗੀ ਸਹਿਮ ਕੇ ਮੁੱਕ ਰਹੀ ਐ, ਅਸੀਂ ਸ਼ਰਨੇ ਆਏ ਗਲ ਲਾਓ ਸਾਨੂੰ।
ਸਾਥੋਂ ਖੁੱਸ ਦੀ ਜਾਪਦੀ ਅਣਖ ਸਾਡੀ, ਮੌਤ ਆਸਾਂ ਦੀ ਨੂੰ ਦੱਸੋ ਵਰੇ ਕਿਹੜਾ? ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ, ਦਸਮ ਪਾਤਸ਼ਾਹ ਦੀ ਰੀਸ ਕਰੇ ਕਿਹੜਾ?
ਦਸਵੇਂ ਪਾਤਸ਼ਾਹ ਆਖਿਆ ਪਿਤਾ ਜੀ ਨੂੰ, ਮੰਨੋ ਬੇਨਤੀ ਪਿਤਾ ਜੀ ਜਾਓ ਦਿੱਲੀ, ਸ਼ੇਰਾਂ ਕੋਲੋਂ ਬਚਾ ਲਓ ਛੇਲਿਆਂ ਨੂੰ, ਸੀਸ ਆਪਣਾ ਪਿਤਾ ਜੀ ਲਾਓ ਦਿੱਲੀ।
ਜਿਸ ਤੇ ਪਿਤਾ ਜੀ ਮੌਤ ਦਾ ਨਾਮ ਲਿਖਿਆ, ਉਸ ਫਾਰਮ ਨੂੰ ਹੋਰ ਕੋਈ ਭਰੇ ਕਿਹੜਾ? ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ, ਤਾਈ ਫਿਰਦੇ, ਤਾਈ ਫਿਰਦੇ, ਦਸਮ ਪਾਤਸ਼ਾਹ ਦੀ ਓ ਰੀਸ ਕਰੇ ਕਿਹੜਾ?
ਉਹ ਨੌ ਸਾਲ ਦੀ ਉਮਰ ਗੋਬਿੰਦ ਦਾਤੇ, ਗੋਬਿੰਦ ਦਾਤੇ, ਗੋਬਿੰਦ ਦਾਤੇ, ਨੌ ਸਾਲ ਦੀ ਉਮਰ ਗੋਬਿੰਦ ਦਾਤੇ, ਲੋਕਾਂ ਵਾਸਤੇ ਪਿਤਾ ਨੂੰ ਤੋਰ ਦੇਣਾ, ਅਸੀਂ ਹਿੰਦ ਦੀ ਜੋਤ ਜਗਾ ਦਿਆਂਗੇ, ਜਿੰਦ ਬਿਨਾ ਕੀ ਹਿੰਦ ਨੂੰ ਹੋਰ ਦੇਣਾ।
ਓ ਜੋਗੀ ਔਲੀਆ ਹੋਰ ਨਾ ਕੋਈ ਐਸਾ, ਕੋਈ ਐਸਾ, ਕੋਈ ਐਸਾ, ਜੋਗੀ ਔਲੀਆ ਹੋਰ ਨਾ ਕੋਈ ਐਸਾ, ਲੋਕਾਂ ਵਾਸਤੇ ਹੱਸ ਕੇ ਮਰੇ ਜਿਹੜਾ, ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ, ਦਸਮ ਪਾਤਸ਼ਾਹ ਦੀ ਰੀਸ ਕਰੇ ਕਿਹੜਾ? ਦਸਮ ਪਾਤਸ਼ਾਹ ਦੀ ਰੀਸ ਕਰੇ ਕਿਹੜਾ? ਦਸਮ ਪਾਤਸ਼ਾਹ ਦੀ ਰੀਸ ਕਰੇ ਕਿਹੜਾ?